ਜ਼ੋਨ ਚਾਰ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਇੱਕ ਸਤੱਤਰ ਨੰਬਰ ਅਸੀਂ ਮੁਕੱਦਮਾ ਦਰਜ ਕੀਤਾ ਸੀ ਅੱਠ ਦੋ ਨੂੰ, ਅੱਠ ਫਰਵਰੀ ਨੂੰ।
ਉਸੇ ਹਿਸਾਬ ਡੱਬੇ ਬਾਏ।
ਸਾਡੇ ਏਰੀਆ ਦੇ ਵਿੱਚ ਵੱਖ-ਵੱਖ ਜਗ੍ਹਾ ਜਿਹੜੀਆਂ ਸਨੈਚਿੰਗ ਦੀਆਂ ਕਾਫੀ ਸ਼ਿਕਾਇਤਾਂ ਆਈਆਂ ਸੀ। ਇਹਦੇ ਵਿੱਚ A D C P ਚਾਰ, A C P industry A ਤੇ ਐਸਐਚਓ ਡਿਵੀਜ਼ਨ ਨੰਬਰ ਸੱਤ ਤੇ ਜਮਾਲਪੁਰ ਐਸਐਚਓ, ਇਹਨਾਂ ਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਬਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ। ਉਹਨਾਂ ਦੇ ਵਿੱਚੋਂ ਵੱਖ-ਵੱਖ ਅਸੀਂ ਤਿੰਨ ਮੁਕੱਦਮੇ ਜਿਹੜੇ ਇਹਨਾਂ ਦੇ ਦਰਜ ਕੀਤੇ ਬਾਰਾਂ ਬੰਦਿਆਂ ਤੇ। ਉਹਦੇ ਵਿੱਚ ਦੋ ਸੌ ਸਤਾਈ ਜਿਹੜੇ ਆ ਮੋਬਾਈਲ ਰਿਕਵਰ ਕੀਤੇ, ਚਾਰ ਉਹਦੇ ਵਿੱਚ ਜਿਹੜੇ ਆ ਮੋਟਰਸਾਈਕਲ ਰਿਕਵਰ ਕੀਤੇ ਆ ਤੇ ਪਲੱਸ ਉਹਦੇ ਵਿੱਚ ਜਿਹੜੇ ਵਾਰਦਾਤ ਦੇ ਵਿੱਚ ਦਾਤਰ ਵਰਤਦੇ ਸੀ, ਉਹ ਦਾਤਰ ਜਿਹੜੇ ਪੰਜ ਤੋਂ ਛੇ ਤਕਰੀਬਨ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ। ਤੇ ਇਹਦੇ ਵਿੱਚ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਵਾਰਦਾਤਾਂ ਕਮਿਸ਼ਨਰੇਟ ਦੇ ਏਰੀਏ 'ਚ ਤੇ ਜਿਹੜੇ ਆਲੇ ਦੁਆਲੇ ਏਰੀਆ ਦੇ ਵਿੱਚ, ਜਿਵੇਂ ਖੰਨਾ, ਜਗਰਾਉਂ, ਉਹਦੇ ਵਿੱਚ ਵੀ ਸਾਨੂੰ ਉਮੀਦ ਹੈ ਵੀ ਕਾਮਯਾਬੀ ਮਿਲੂਗੀ, ਕਿਉਂਕਿ ਇੰਨੇ ਜਿਹੜੇ ਹੈ ਮੋਬਾਈਲ ਹੈ, ਇਹ ਜਿਹੜੇ ਆਲਮੋਸਟ ਸਨੈਚਿੰਗ ਦੇ ਮੋਬਾਈਲ ਹੈ।
ਇਹ ਵੇਚਦੇ ਕਿੱਥੇ ਸਰ?
ਦੇਖੋ, ਇਹਦੇ ਵਿੱਚ ਅਸੀਂ ਜਿਹੜਾ ਇੱਕ ਬੰਦਾ ਗੁਰਮੀਤ ਅਰੈਸਟ ਕੀਤਾ, ਉਹ ਬੰਦਾ ਜਿਹੜਾ ਲੁਧਿਆਣੇ ਦਾ ਦੁਕਾਨ ਜਿਹੜੀ ਉਹਦੀ ਸੀ, ਬਟ ਉਹ ਜਿਹੜੇ ਮੋਬਾਈਲ ਲਿਜਾ ਕੇ ਦੋ ਮਹੀਨਿਆਂ ਬਾਅਦ ਜਦੋਂ ਇਕੱਠੇ ਹੋ ਜਾਂਦੇ ਸੀ ਤਾਂ ਫਿਰ ਦਿੱਲੀ ਵੇਚਦਾ ਸੀ। ਉਹ ਅਸੀਂ ਹੁਣ ਫਰਦਰ ਅੱਗੇ ਇਨਵੈਸਟੀਗੇਸ਼ਨ 'ਚ ਲਿਆ ਕੇ ਜਿਹੜਾ ਵੀ ਹੋਊਗਾ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕਾ 'ਚ ਇਲਾਕਾ 'ਚ ਵਾਰਦਾਤ ਨੂੰ ਅੰਜਾਮ ਦਿੰਦੇ?
ਦੇਖੋ, ਇਹਦੇ ਵਿੱਚ ਇਹਨਾਂ ਨੇ ਕਾਫੀ ਵਾਰਦਾਤਾਂ ਜਿਹੜੀਆਂ ਸਾਹਨੇਵਾਲ ਦੇ ਏਰੀਏ 'ਚ ਵੀ ਕੀਤੀਆਂ, ਮੋਤੀ ਨਗਰ ਦੇ ਏਰੀਏ 'ਚ ਵੀ ਕੀਤੀਆਂ, ਫੋਕਲ ਪੁਆਇੰਟ 'ਚ ਵੀ ਕੀਤੀਆਂ, ਜਮਾਲਪੁਰ 'ਚ ਕੀਤੀਆਂ। ਤਾਂ ਇਹਦੇ ਨਾਲ ਸਾਡੀ ਜਿਹੜੀ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਕਾਫੀ ਜਿਹੜੀਆਂ ਟਰੇਸ ਹੋ ਜਾਣਗੀਆਂ ਔਰ ਜਿਹੜਾ ਇੱਥੇ ਨੱਥ ਪਏਗੀ।
ਸਰ, ਇਹ ਨਸ਼ਾ ਕਰਨ ਦੇ ਵੀ ਆਦੀ ਨੇ ਜੀ?
ਕਿ ਕੋਈ ਇਹਨਾਂ ਚੋਰੀ ਹੁੰਦੀ ਸੀ ਕਿਸ?
ਇਹ ਨਸ਼ੇ ਦੇ ਆਦੀ ਤਾਂ ਜਦੋਂ ਬੰਦੇ ਐ ਜੇ ਕਰਦੇ ਆ, ਕਿਸੇ ਬੰਦੇ ਨੂੰ ਬੇਰਹਿਮੀ ਨਾਲ ਦਾਤ ਮਾਰਤਾ ਜਾਂ ਦਿਖਾ ਕੇ ਸਨੈਚ ਕਰਨਾ, ਇਹ ਤਾਂ ਇਹਦੇ ਨਾਲ ਜੁੜਿਆ ਹੀ ਹੁੰਦਾ।
ਸਰ, ਇਹ ਰਹਿਣ ਵਾਲੇ ਕਿੱਥੇ ਦੇ?
ਇਹਦੇ ਵਿੱਚੋਂ ਕੁਝ ਬੰਦੇ ਜਿਹੜੇ ਲੁਧਿਆਣੇ ਦੇ, ਉਹਨਾਂ ਚੋਂ ਇੱਕ ਬੰਦਾ ਜਿਹੜਾ ਅੰਮ੍ਰਿਤਸਰ ਦਾ।
ਸਰ, ਕੋਈ ਸਪੈਸ਼ਲ ਆਮ ਜਿਹੜੇ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਟਾਰਗੇਟ ਕਰਦਾ ਜਾਂ ਕੋਈ ਜਿਹੜਾ ਕੋਈ ਕੋਈ ਹੁੰਦੀ ਦੀ ਤਿਆਰੀ ਕੀ ਹੁੰਦੀ ਸੀ ਵਾਰਦਾਤ ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਕੀ ਜੀ, ਦੁਬਾਰਾ ਦੱਸੋ?
ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ?
ਦੇਖੋ, ਵਾਰਦਾਤ ਜ਼ੋਰ ਨਾਲ, ਹੁਣ ਕਿਸੇ ਦੋ ਜਾਣੇ ਜਾ ਰਹੇ ਆ, ਉਹਨਾਂ ਨੂੰ ਤੁਸੀਂ ਪੰਜ ਜਾਣੇ ਪੈ ਜਾਓ ਤੇ ਦਾਤ ਮਾਰ ਦੋ ਜਾਂ ਦਿਖਾਓ ਤੇ ਜਬਰਨ ਉਹਨਾਂ ਦੇ ਕੋਲੋਂ ਜੇਬ ਚੋਂ ਪੈਸੇ ਵੀ ਕੱਢ ਲਓ ਤੇ ਉਹਨਾਂ ਦਾ ਮੋਬਾਈਲ ਵੀ ਖੋਹ ਲਓ ਤੇ ਜਿੱਥੇ ਕਿਤੇ ਠੀਕ ਲੱਗੇ ਵਾਹੀਕਲ ਵੀ ਲੈ ਲਓ।
ਸਰ ਇਹਨਾਂ
ਤਾਂ ਇਸ ਤਰੀਕੇ ਦੀ ਇਹਨਾਂ ਦੀ ਮੋਡਸ ਆਪਰੈਂਡੀ ਸੀ।
ਸਰ, ਇਹਨਾਂ ਤੇ ਕੋਈ ਪਹਿਲੇ ਵੀ ਪਰਚੇ ਹੈਗੇ ਜੀ?
ਹਾਂ, ਇਹਨਾਂ ਦੇ ਵਿੱਚ ਕੁਝ ਬੰਦਿਆਂ ਦੇ ਜਿਹੜੇ ਖਿਲਾਫ ਪਹਿਲੋਂ ਮੁਕੱਦਮੇ ਦਰਜ।
ਠੀਕ ਹੈ ਸਰ।
ਸਰ, ਜਿਹੜਾ ਦੂਸਰਾ ਮੈਟਰ ਉਹ ਵੀ ਦੱਸ ਦਿਓ ਜੀ ਥੋੜਾ ਜਿਹਾ।
ਇੱਕ ਇੱਕ ਮਿੰਟ, ਇੱਕ ਮਿੰਟ।
ਦੂਸਰੇ ਮੈਟਰ ਦੀ ਮੈਂ ਤੋਂ ਬਾਅਦ ਤੁਹਾਨੂੰ ਕਰ ਦਿੰਦਾ, ਉਹ ਆ ਜਾ। ਜ਼ੋਨ ਚਾਰ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਇੱਕ ਸਤੱਤਰ ਨੰਬਰ ਅਸੀਂ ਮੁਕੱਦਮਾ ਦਰਜ ਕੀਤਾ ਸੀ ਅੱਠ ਦੋ ਨੂੰ, ਅੱਠ ਫਰਵਰੀ ਨੂੰ।
ਉਸੇ ਹਿਸਾਬ ਡੱਬੇ ਬਾਏ।
ਸਾਡੇ ਏਰੀਆ ਦੇ ਵਿੱਚ ਵੱਖ-ਵੱਖ ਜਗ੍ਹਾ ਜਿਹੜੀਆਂ ਸਨੈਚਿੰਗ ਦੀਆਂ ਕਾਫੀ ਸ਼ਿਕਾਇਤਾਂ ਆਈਆਂ ਸੀ। ਇਹਦੇ ਵਿੱਚ A D C P ਚਾਰ, ਏਸੀਪੀ ਇੰਡਸਟਰੀ ਏ ਤੇ ਐਸਐਚਓ ਡੀ ਨੰਬਰ ਸੱਤ ਤੇ ਜਮਾਲਪੁਰ ਐਸਐਚਓ, ਇਹਨਾਂ ਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਬਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ। ਉਹਨਾਂ ਦੇ ਵਿੱਚੋਂ ਵੱਖ-ਵੱਖ ਅਸੀਂ ਤਿੰਨ ਮੁਕੱਦਮੇ ਜਿਹੜੇ ਇਹਨਾਂ ਦੇ ਦਰਜ ਕੀਤੇ ਬਾਰਾਂ ਬੰਦਿਆਂ ਤੇ। ਉਹਦੇ ਵਿੱਚ ਦੋ ਸੌ ਸਤਾਈ ਜਿਹੜੇ ਆ ਮੋਬਾਈਲ ਰਿਕਵਰ ਕੀਤੇ, ਚਾਰ ਉਹਦੇ ਵਿੱਚ ਜਿਹੜੇ ਆ ਮੋਟਰਸਾਈਕਲ ਰਿਕਵਰ ਕੀਤੇ ਆ ਤੇ ਪਲੱਸ ਉਹਦੇ ਵਿੱਚ ਜਿਹੜੇ ਵਾਰਦਾਤ ਦੇ ਵਿੱਚ ਦਾਤਰ ਵਰਤਦੇ ਸੀ, ਉਹ ਦਾਤਰ ਜਿਹੜੇ ਪੰਜ ਤੋਂ ਛੇ ਤਕਰੀਬਨ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ। ਤੇ ਇਹਦੇ ਵਿੱਚ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਵਾਰਦਾਤਾਂ ਕਮਿਸ਼ਨਰੇਟ ਦੇ ਏਰੀਏ 'ਚ ਤੇ ਜਿਹੜੇ ਆਲੇ ਦੁਆਲੇ ਏਰੀਏ ਦੇ ਵਿੱਚ, ਜਿਵੇਂ ਖੰਨਾ, ਜਗਰਾਉਂ, ਉਹਦੇ ਵਿੱਚ ਵੀ ਸਾਨੂੰ ਉਮੀਦ ਹੈ ਵੀ ਕਾਮਯਾਬੀ ਮਿਲੂਗੀ, ਕਿਉਂਕਿ ਇੰਨੇ ਜਿਹੜੇ ਹੈ ਮੋਬਾਈਲ ਹੈ, ਇਹ ਜਿਹੜੇ ਆਲਮੋਸਟ ਸਨੈਚਿੰਗ ਦੇ ਮੋਬਾਈਲ ਹੈ।
ਇਹ ਵੇਚਦੇ ਕਿੱਥੇ ਸਰ?
ਦੇਖੋ, ਇਹਦੇ ਵਿੱਚ ਅਸੀਂ ਜਿਹੜਾ ਇੱਕ ਬੰਦਾ ਗੁਰਮੀਤ ਅਰੈਸਟ ਕੀਤਾ, ਉਹ ਬੰਦਾ ਜਿਹੜਾ ਲੁਧਿਆਣੇ ਦਾ ਦੁਕਾਨ ਜਿਹੜੀ ਉਹਦੀ ਸੀ, ਬਟ ਉਹ ਜਿਹੜੇ ਮੋਬਾਈਲ ਲਿਜਾ ਕੇ ਦੋ ਮਹੀਨਿਆਂ ਬਾਅਦ ਜਦੋਂ ਇਕੱਠੇ ਹੋ ਜਾਂਦੇ ਸੀ ਤਾਂ ਫਿਰ ਦਿੱਲੀ ਵੇਚਦਾ ਸੀ। ਉਹ ਅਸੀਂ ਹੁਣ ਫਰਦਰ ਅੱਗੇ ਇਨਵੈਸਟੀਗੇਸ਼ਨ 'ਚ ਲਿਆ ਕੇ ਜਿਹੜਾ ਵੀ ਹੋਊਗਾ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕਾ 'ਚ ਇਲਾਕਾ 'ਚ ਵਾਰਦਾਤ ਨੂੰ ਅੰਜਾਮ ਦਿੰਦੇ?
ਦੇਖੋ, ਇਹਦੇ ਵਿੱਚ ਇਹਨਾਂ ਨੇ ਕਾਫੀ ਵਾਰਦਾਤਾਂ ਜਿਹੜੀਆਂ ਸਾਹਨੇਵਾਲ ਦੇ ਏਰੀਏ 'ਚ ਵੀ ਕੀਤੀਆਂ, ਮੋਤੀ ਨਗਰ ਦੇ ਏਰੀਏ 'ਚ ਵੀ ਕੀਤੀਆਂ, ਫੋਕਲ ਪੁਆਇੰਟ 'ਚ ਵੀ ਕੀਤੀਆਂ, ਜਮਾਲਪੁਰ 'ਚ ਕੀਤੀਆਂ। ਤਾਂ ਇਹਦੇ ਨਾਲ ਸਾਡੀ ਜਿਹੜੀ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਕਾਫੀ ਜਿਹੜੀਆਂ ਟਰੇਸ ਹੋ ਜਾਣਗੀਆਂ ਔਰ ਜਿਹੜਾ ਇੱਥੇ ਨੱਥ ਪਏਗੀ।
ਕੋਈ ਥਿਊਰੀ ਹੁੰਦੀ ਸੀ ਕਿਸ
ਕੀ ਸਰ, ਇਹ ਨਸ਼ਾ ਕਰਨ ਦੇ ਵੀ ਆਦੀ ਨੇ ਜੀ?
ਇਹ ਨਸ਼ੇ ਦੇ ਆਦੀ ਤਾਂ ਜਦੋਂ ਬੰਦੇ ਐ ਜੇ ਕਰਦੇ ਆ, ਕਿਸੇ ਬੰਦੇ ਨੂੰ ਬੇਰਹਿਮੀ ਨਾਲ ਦਾਤ ਮਾਰਤਾ ਜਾਂ ਦਿਖਾ ਕੇ ਸਨੈਚ ਕਰਨਾ, ਇਹ ਤਾਂ ਇਹਦੇ ਨਾਲ ਜੁੜਿਆ ਹੀ ਹੁੰਦਾ।
ਸਰ, ਇਹ ਰਹਿਣ ਵਾਲੇ ਕਿੱਥੇ ਦੇ?
ਇਹਦੇ ਵਿੱਚੋਂ ਕੁਝ ਬੰਦੇ ਜਿਹੜੇ ਲੁਧਿਆਣੇ ਦੇ, ਉਹਨਾਂ ਚੋਂ ਇੱਕ ਬੰਦਾ ਜਿਹੜਾ ਅੰਮ੍ਰਿਤਸਰ ਦਾ।
ਸਰ, ਕੋਈ ਸਪੈਸ਼ਲ ਆਮ ਜਿਹੜੇ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਟਾਰਗੇਟ ਕਰਦਾ ਜਾਂ ਕੋਈ ਜਿਹੜਾ ਕੋਈ ਕੋਈ ਹੁੰਦੀ ਦੀ ਤਿਆਰੀ ਵੀ ਹੁੰਦੀ ਸੀ ਵਾਰਦਾਤ ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਕੀ ਜੀ, ਦੁਬਾਰਾ ਦੱਸੋ?
ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ?
ਦੇਖੋ, ਵਾਰਦਾਤ ਜ਼ੋਰ ਨਾਲ, ਹੁਣ ਕਿਸੇ ਦੋ ਜਾਣੇ ਜਾ ਰਹੇ ਆ, ਉਹਨਾਂ ਨੂੰ ਤੁਸੀਂ ਪੰਜ ਜਾਣੇ ਪੈ ਜਾਓ ਤੇ ਦਾਤ ਮਾਰ ਦੋ ਜਾਂ ਦਿਖਾਓ ਤੇ ਜਬਰਨ ਉਹਨਾਂ ਦੇ ਕੋਲੋਂ ਜੇਬ ਚੋਂ ਪੈਸੇ ਵੀ ਕੱਢ ਲਓ ਤੇ ਉਹਨਾਂ ਦਾ ਮੋਬਾਈਲ ਵੀ ਖੋਹ ਲਓ ਤੇ ਜਿੱਥੇ ਕਿਤੇ ਠੀਕ ਲੱਗੇ ਵਾਹੀਕਲ ਵੀ ਲੈ ਲਓ।
ਸਰ ਇਹਨਾਂ
ਤਾਂ ਇਸ ਤਰੀਕੇ ਦੀ ਇਹਨਾਂ ਦੀ ਮੋਡਸ ਆਪਰੈਂਡੀ ਸੀ।
ਸਰ, ਇਹਨਾਂ ਤੇ ਕੋਈ ਪਹਿਲੇ ਵੀ ਪਰਚੇ ਹੈਗੇ ਜੀ?
ਹਾਂ, ਇਹਨਾਂ ਦੇ ਵਿੱਚ ਕੁਝ ਬੰਦਿਆਂ ਦੇ ਜਿਹੜੇ ਖਿਲਾਫ ਪਹਿਲੋਂ ਮੁਕੱਦਮੇ ਦਰਜ।
ਠੀਕ ਹੈ ਸਰ।
ਜਿਹੜਾ ਦੂਸਰਾ ਮੈਟਰ ਉਹ ਵੀ ਦੱਸ ਦਿਓ ਜੀ ਥੋੜਾ।
ਇੱਕ ਇੱਕ ਮਿੰਟ, ਇੱਕ ਮਿੰਟ।
ਦੂਸਰੇ ਮੈਟਰ ਦੀ ਮੈਂ ਤੋਂ ਬਾਅਦ ਤੁਹਾਨੂੰ ਕਰ ਦਿੰਦਾ, ਉਹ ਆ ਜਾਣ।